ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾਖੇੜਾ, ਲੋਹਾਖੇੜਾ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਹੁਤ ਵੀਡੀਓ ਬਣਾਈ ਦੀਆਂ ਆ ਤੇ ਲਗਭਗ ਹਫਤੇ ਦੇ ਵਿੱਚ ਇੱਕ ਜਾਂ ਦੋ ਵੀਡੀਓ ਤੁਹਾਨੂੰ ਰੂਟੀਨ 'ਚ ਹੀ ਦਿਖਾਉਂਦੇ ਰਹੀਦਾ, ਤੇ ਹਰ ਵਾਰ ਇੱਥੇ ਬਹੁਤ ਸਾਰੇ ਨਗ ਵਿਕਰੀ ਵਾਲੇ ਹੁੰਦੇ ਆ। ਸੂਈਆਂ ਸਵਾਈਆਂ ਗਾਵਾਂ, ਕੁਛ ਗੱਭਣ ਗਾਵਾਂ, ਕੁਛ ਕੱਚੀਆਂ ਗਾਵਾਂ, ਜਿੱਦਾਂ ਦੀ ਗਾਂ ਤੁਸੀਂ ਖਰੀਦਣੀ ਚਾਹੁੰਦੇ ਹੋ ਇੱਥੇ ਉਸ ਤਰ੍ਹਾਂ ਦੇ ਪਸ਼ੂ ਅਵੇਲੇਬਲ ਹੁੰਦੇ ਆ। ਅੱਜ ਵੀ ਦੋਸਤੋ ਪੱਚੀ ਛੱਬੀ ਨਗ ਬਾਈ ਕੋਲ ਵਿਕਰੀ ਵਾਲੇ ਸੀ, ਜਿਨ੍ਹਾਂ ਦੇ ਵਿੱਚੋਂ ਬਹੁਤੀਆਂ ਗਾਵਾਂ ਤੁਹਾਨੂੰ ਅੱਜ ਦਿਖਾ ਦੇਣੀਆਂ। ਬਾਕੀ ਜਿਹੜੇ ਵੀਰ ਨੇ ਕੋਈ ਪਸ਼ੂ ਖਰੀਦਣਾ ਹੈ, ਪਸ਼ੂ ਆ ਕੇ ਦੇਖਣਾ ਹੈ, ਤਸੱਲੀ ਆਪ ਕਰਨੀ ਹੈ ਤੇ ਆਪ ਦੀ ਸਮਝ ਨਾਲ ਤੁਸੀਂ ਖਰੀਦ ਕੇ ਲਿਜਾਓਗੇ। ਆਓ ਮਿਲਦੇ ਹਾਂ ਬਾਈ ਨੂੰ, ਸ਼ੁਰੂਆਤ ਕਰਾਂਗੇ। ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਗੱਭਣ ਵੈੜ ਹੈ, ਇਸੇ ਵੈੜ ਤੋਂ ਉਦੋਂ ਬਾਅਦ ਤੁਹਾਨੂੰ ਸੂਈਆਂ ਸਵਾਈਆਂ ਵੀ ਦਿਖਾਵਾਂਗੇ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਨਗ ਹੋਣਗੇ ਪੱਚੀ ਛੱਬੀ?
ਛੱਬੀ ਜਾਨਵਰ ਆ ਟੋਟਲ ਬਾਈ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਵੈੜ ਤੋਂ ਬਾਈ।
ਹਾਂ ਬਾਈ। ਬਾਕੀ ਬਾਈ ਰੇਟ ਤਕਰੀਬਨ ਸਾਰੇ ਹੀ ਨੇ, ਸੂਈਆਂ ਵੈੜਾਂ ਵੀ ਨੇ ਮੰਨ ਕੇ ਦਸ ਕ, ਰੇਟ ਤਕਰੀਬਨ ਸਾਰੇ ਹੀ ਨੇ ਬਾਈ।
ਹੂੰ ਹੂੰ
ਜਿੱਦਾਂ ਦਾ ਵੀ ਮੰਨ ਕੇ ਭਰਾ ਦਾ ਕਿਸੇ ਦਾ ਬਜਟ ਆ, ਪਚਾਸੀ ਨੱਬੇ ਹਜ਼ਾਰ ਤੋਂ ਸਟਾਰਟ ਆ, ਮੰਨ ਕੇ ਆਪਾਂ ਦਿਖਾ ਵੀ ਦੇਵਾਂਗੇ ਵੀਡੀਓ ਦੇ ਵਿੱਚ ਹੀ ਸਾਰੀਆਂ।
ਹਾਂ ਹੂੰ
ਬਾਕੀ ਬਾਈ ਜਾਨਵਰ ਦੇਖੋ, ਆਪਾਂ ਹਰ ਵਾਰ ਇੱਕੋ ਹੀ ਰਿਕੁਐਸਟ ਕਰਦੇ ਆ ਵੀ ਤਸੱਲੀ ਕਰਨਾ ਵੀਰੇ ਤੁਹਾਡਾ ਫਰਜ਼ ਆ, ਕਿਉਂਕਿ ਬਾਈ ਆਪਾਂ ਪੈਂਤੀ ਤੀਹ ਤੀਹ ਚਾਲੀ ਚਾਲੀ ਜਾਨਵਰ ਵੇਚਦੇ ਆ, ਆਪਾਂ ਬਾਹਰੋਂ ਲੈ ਕੇ ਆਉਣਾ।
ਹਾਂ ਹਾਂ
ਸੂਈ ਗਾਂ ਆਪਣੇ ਘਰੇ ਦੋ ਟਾਈਮ ਚੋਲੋ, ਗੱਭਣ ਗਾਂ ਕਾ ਤੁਹਾਨੂੰ ਨਹੀਂ ਕਿਸੇ ਨੂੰ ਪਰਖ, ਆਪਦਾ ਨਾਲ ਬੰਦਾ ਲਿਆ ਕੇ ਲੈ ਕੇ ਜਾਓ, ਕਿਉਂਕਿ ਬਾਈ ਆਪਾਂ ਨਾ ਤਾਂ ਲਾਂਭਾ ਲਿਆ ਨਾ ਲੈਣਾ।
ਠੀਕ ਹੈ, ਠੀਕ ਹੈ।
ਹਾਂਜੀ,
ਸੋ ਪਹਿਲੇ ਨੰਬਰ ਤੇ ਪ੍ਰਦੀਪ ਬਾਈ।
ਪਹਿਲੇ ਨੰਬਰ ਪਹਿਲੇ ਨੰਬਰ ਤੇ ਬਈ ਦੋਂਦੀ ਵੱਛੀ ਆ, ਦੰਦ ਵੀ ਚੈੱਕ ਕਰਾ ਦੇਣੇ ਵਿੱਚ ਵੀਰ ਫੋਨ ਤੇ ਉਹ ਕਰਨ ਲੱਗ ਜਾਂਦੇ ਨੇ।
ਹੂੰ
ਦੋ ਦੰਦ ਆ ਬਈ।
ਠੀਕ ਹੈ ਪ੍ਰਦੀਪ, ਓਕੇ।
ਖੋਲ ਪੁੱਤ।
ਕਿੰਨੇ ਕੁ ਦਿਨ ਲੈ ਜੂ ਬਾਈ ਸੂ?
ਬਾਈ ਆਪਾਂ ਨੂੰ ਬਾਈ ਨੇ ਹਫਤਾ ਦੱਸਿਆ, ਪਰ ਕਾਰਨ ਕੀ ਆ ਬਾਈ ਸਫ਼ਰ ਕਰਕੇ ਟਰੈਵਲਿੰਗ ਕਰਕੇ ਕਈ ਵਾਰ ਜਾਨਵਰ ਸੂਪਾ ਕੇ ਬਾਈ ਤਿਆਰ ਆ, ਇਹ ਚਾਹੇ ਅੱਜ ਸੂਪੇ।
ਸਹੀ ਹੈ।
ਬੜੀ ਪਿਆਰੀ ਵੱਛੀ ਆ ਬਾਈ।
ਹੂੰ
ਤੇ ਬਾਕੀ ਬਾਈ ਰੇਟ ਆਪਾਂ ਇਹਦਾ ਬਿਲਕੁਲ ਵਾਜਬ ਰੱਖਿਆ, ਜਿੰਨੇ ਰੁਪਏ ਦੇ ਸਿਰਫ ਲੈਣੇ ਨੇ, ਇੱਕ ਲੱਖ ਤੇ ਬੱਤੀ ਹਜ਼ਾਰ ਰੁਪਏ ਦੀ ਵੱਛੀ ਬਾਈ ਆਪਾਂ ਇਹ ਦੇ ਦਾਂਗੇ।
ਇੱਕ ਵਾਰ ਇੱਧਰ ਨੂੰ ਲਿਆ ਕੇ ਫਿਰ ਉਧਰ ਨੂੰ ਲੈ ਜਾਈ। ਇੱਕ ਲੱਖ ਤੇ ਬੱਤੀ ਹਜ਼ਾਰ।
ਇਹ ਨਹੀਂ ਹੈਗਾ ਵੀ ਆਪਾਂ ਇਹਦਾ ਮੁੱਲ ਇੱਕ ਪੈਂਹਠ ਜਾਂ ਸੱਤਰ ਅੱਸੀ ਕਰਾਂਗੇ, ਉਹ ਕੰਮ ਨਹੀਂ, ਜਿੰਨੇ ਕੁ ਰੁਪਏ ਬਾਈ ਆਪਾਂ ਲੈਣੇ ਨੇ ਬਸ।
ਠੀਕ ਹੈ, ਇੱਕ ਲੱਖ ਤੇ ਬੱਤੀ ਹਜ਼ਾਰ ਦੀ ਪਹਿਲਣ ਦੋ ਦੰਦ ਵੈੜ। ਹਵਾਨਾ ਦੋਸਤੋ ਇਹ ਘੱਟ ਹੀ ਮਿਲੂਗਾ ਤੁਹਾਨੂੰ ਇਹਦੀ ਕੁਆਲਿਟੀ।
ਜਿੱਦਾਂ ਦੇ ਭਰਾਵਾਂ ਦੇ ਅੱਜ ਕੱਲ ਚੁਆਇਸ ਆ ਬਾਈ, ਉਹ ਚੁਆਇਸ ਇਹਦੇ ਵਿੱਚ ਸਾਰੀਆਂ ਚੀਜ਼ਾਂ ਪੂਰੀਆਂ ਨੇ।
ਹੂੰ ਬੰਦੀ ਬਾਈ। ਸੋ ਇਹ ਪਹਿਲੇ ਨੰਬਰ ਤੇ ਦੇਖੋ।
ਥੋੜੀ ਰੱਸੇ ਦੀ ਔਲ ਕਰਦੇ ਆ ਖੁੱਲੀ ਆਈ ਕਰਕੇ ਨਾ।
ਠੀਕ ਹੈ, ਉਹ ਤਲਿਆਰੇ ਦੀ ਹਲਕਤ ਦੋਸਤੋ ਮੈਡਮ।
ਚੱਲ ਪੁੱਤ ਚੱਲ। ਬੜੀ ਪਿਆਰੀ ਵੱਛੀ ਆ ਬਾਈ, ਜਿੱਦਾਂ ਦਾ ਵੀ ਭਰਾ ਚਾਹੁੰਦੇ। ਅੱਜ ਆਪਣੇ ਕੋਲ ਕਈ ਵੱਛੀਆਂ ਨੇ, ਪਲੂਣਾ ਅੰਦਰ ਵੀ ਖੜੀਆਂ ਨੇ, ਉਹ ਵੀ ਦਿਖਾਉਣੇ ਆ ਅੱਗੇ ਬਾਈ।
ਹੂੰ
ਇਹ ਵਹਿੜ ਮੰਨ ਕੇ ਦੁੱਧ ਬਾਈ ਨੇ ਦੱਸਿਆ ਆਪਾਂ ਨੂੰ ਚੌਵੀ ਪੱਚੀ ਕਿਲੋ ਦਿੱਤਾ, ਤੇ ਰੇਟ ਬਾਈ ਇਹਦਾ ਰੱਖਿਆ ਆਪਾਂ ਪਚਾਨਵੇਂ ਹਜ਼ਾਰ ਰੁਪਿਆ।
ਹੂੰ ਖੋਲੀ ਬਾਈ। ਪਚਾਨਵੇਂ ਹਜ਼ਾਰ ਦੋਸਤੋ।
ਦਰਮਿਆਨੇ ਕੱਦ ਚ ਆ, ਨਾ ਵੱਡੀ ਨਾ ਛੋਟੀ ਬਾਈ, ਛੇ ਦੰਦ ਆ ਗਈ, ਨਸਲ ਬਹੁਤ ਸੋਹਣੀ ਆ, ਕਲਰ ਕੁਲਰ ਬੜਾ ਸੋਹਣਾ, ਦਸ ਦਿਨਾਂ ਦੀ ਕੱਚੀ ਆ।
ਹੂੰ
ਤੇ ਬਾਕੀ ਹਰੇਕ ਭਰਾ ਦੇ ਵਾਈਟ ਵਾਲੀ ਆ, ਕੱਲ ਨੂੰ ਕਿਸੇ ਨੇ ਵਧੀਆ ਬੱਚੇ ਲੈਣੇ ਨੇ ਘੱਟ ਪੈਸਿਆਂ ਦੇ ਵਿੱਚ।
ਠੀਕ ਹੈ, ਇਹਦੀ ਡਿਮਾਂਡ ਦੁਬਾਰਾ ਤੋਂ ਬੋਲਦੀ ਪ੍ਰਦੀਪ ਬਾਈ।
ਪਚਾਨਵੇਂ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਬਾਈ।
ਠੀਕ ਹੈ, ਪਚਾਨਵੇਂ ਹਜ਼ਾਰ ਚ ਦੋਸਤੋ ਦੁੱਧ ਇਹਨੇ ਚੰਗਾ ਦਿੰਦੀ ਰਹਿਣਾ, ਕੱਦ ਇਹਦਾ ਬਾਲਾ ਵੱਡਾ ਨਹੀਂ।
ਦੁੱਧ ਦੁੱਧ ਵੀ ਬੜਾ ਸੋਹਣਾ ਦੇਣਾ ਬਾਈ। ਤੇ ਬਾਕੀ ਬਾਈਟ ਵੀ ਬਈ ਅੱਜ ਕੱਲ ਸਾਰੇ ਹਰੇਕ ਭਰਾ ਦਾ ਸੁਪਨਾ, ਅਗਲਾ ਕਹਿੰਦਾ ਚੰਗੀ ਵੈੜ ਮਿਲ ਜੇ। ਦਸ ਦਿਨਾਂ ਦੀ ਕੱਚੀ ਆ, ਤਿਆਰੀ ਦੇ ਵਿੱਚ ਹੋਰ ਹੀ ਹੋਣੀ ਆ ਬਾਈ।
ਹੂੰ।
ਆਪਣੇ ਕੋਲੇ ਵੀ ਰਹਿ ਗਏ ਬਾਈ ਤਾਂ ਇੱਕ ਪੰਜ ਦਸ ਤੋਂ ਘੱਟ ਹੀ ਗਾਂ ਵਿਕਦੀ ਨਹੀਂ ਜਿੱਦਣ ਜਮਾ ਤਿਆਰੀ ਤੇ ਹੋਈ।
ਤਿੰਨ ਨੰਬਰ ਤੇ।
ਅੱਗੇ ਜਿਹੜੀ ਵੈੜ ਆ ਬਾਈ, ਇਹਨੇ ਛੱਬੀ ਤੋਂ ਸਤਾਈ ਕਿਲੋ ਦੁੱਧ ਦੱਸਿਆ ਬਾਈ ਨੇ ਆਪਾਂ ਨੂੰ, ਤੇ ਇੱਕ ਹਫ਼ਤੇ ਦੀ ਕੱਚੀ ਆ।
ਹੂੰ।
ਇਹ ਬਾਈ ਦੇ ਦਾਂਗੇ ਆਪਾਂ ਸਵਾ ਲੱਖ ਰੁਪਏ ਦੀ ਵੈੜ।
ਠੀਕ ਹੈ, ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੋਸਤੋ, ਨਾੜਾਂ ਹਵਾਨੇ ਤੇ ਸੋਹਣ
ਬੜੀ ਸੋਹਣੀ ਵੈੜ ਆ ਬਾਈ, ਢਾਂਚਾ ਬੜਾ ਪਿਆਰਾ, ਉੱਤੋਂ ਕਲਰ, ਬਾਕੀ ਥੱਲੋਂ ਹਵਾਨੇ ਦੀ ਜੇ ਗੱਲ ਕਰੀਏ ਬੜਾ ਵਧੀਆ ਬਾਈ।
ਬੰਦ ਦੇ ਬਈ। ਸੋ ਇਹ ਤਿੰਨ ਨੰਬਰ ਤੇ ਸੀ।
ਚੱਲ ਪੁੱਤ ਚੱਲ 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 ਚੱਲ।
ਚਾਰ ਨੰਬਰ ਤੇ ਪ੍ਰਦੀਪ।
ਇਹਨੇ ਬਾਈ ਪੈਂਤੀ ਕਿਲੋ ਦੁੱਧ ਬਾਈ ਨੇ ਦੱਸਿਆ ਆਪਾਂ ਨੂੰ ਵੀ ਚੌਂਤੀ ਪੈਂਤੀ ਕਿਲੋ ਦੁੱਧ ਜਮਾ ਖਰਾ ਚੋਇਆ।
ਹੂੰ।
ਇੱਕ ਹਫਤਾ ਬਾਈ ਇਹਦਾ ਜਮਾ ਕਲੀਅਰ ਪਿਆ, ਥੋੜਾ ਜਿਹਾ ਮਿੱਠੇ ਕਰਕੇ ਨਾ ਭਲਤਾ ਥੋੜੀ ਜਿਹੀ ਪਾ ਗਈ ਵੈੜ।
ਹੂੰ।
ਇਹਦਾ ਬਾਈ ਰੇਟ ਆਪਾਂ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੱਖਿਆ ਹੈਗਾ, ਤੇ ਦੁੱਧ ਕਿਸੇ ਵਧੀਆ ਵੀਰ ਕੋਲੇ ਵਾਗੀ ਤਾਂ ਚਾਲੀ ਕਿਲੋ ਨਹੀਂ ਪੈਂਤੀ ਕਿਲੋ ਬਾਈ ਜਮਾ ਖਰਾ ਦੁੱਧ ਦੇ ਦੇਣਾ।
ਕਮਾਲਾ ਬਾਈ।
ਬਹੁਤ ਵਧੀਆ ਵੈੜ ਆ ਬਾਈ, ਮਸ਼ੀਨ ਤੇ ਲਿਜਾਣੀ ਆ ਜਾਂ ਕਿਸੇ ਨੇ ਹੱਥੀ ਚਵਾਈ ਤੇ ਲਿਜਾਣੀ ਆ, ਕਲਰ ਬਰੀਡ ਨਸਲ ਬਹੁਤ ਆ ਬਾਈ। ਐ ਮੰਨ ਲਓ ਵੀ ਹਫਤਾ ਇੱਕ ਇੱਕ ਗੱਲ ਹੋਰ ਆ ਬਾਈ, ਕਈ ਵਾਰ ਬਾਈ ਕਹਿੰਦੇ ਕੋਈ ਹਫਤਾ ਦਸ ਦਿਨ ਵੈੜ ਹਲੇ ਸੁਣਦੀ ਨਹੀਂ, ਹਲੇ ਐ ਮੰਨ ਲਾ ਬਹੁਤ ਜ਼ਿਆਦਾ ਸਪੇਸ ਆ।
ਹੂੰ। ਸਹੀ ਹੈ। ਇਹ ਦੋ ਅੱਗੇ।
ਅੱਗੇ ਜਿਹੜੀ ਵੈੜ ਆ ਬਾਈ, ਮੰਨ ਕੇ ਚੱਲ ਪਓ ਦੂਜਾ ਸੂਆ ਬਾਈ ਇਹਨੇ ਸੂਣਾ, ਪ੍ਰੋਪਰ ਇਹਦਾ ਸਾਰਾ ਰਿਕਾਰਡ ਹੈਗਾ।
ਹੂੰ।
ਤੇ ਜਿਹੜਾ ਸੀਮਨ ਵੀ ਬੜਾ ਸੋਹਣਾ ਲੱਗਿਆ ਹੋਇਆ ਇਹਦੇ ਬਾਈ, ਕਿਹੜਾ ਲੱਗਿਆ ਹੈ? ਇਹ ਵੀ ਅਸ ਟਰਨਾਡੋ ਤੋਂ ਗੱਭਣ ਹੈ ਜੀ।
ਠੀਕ ਹੈ।
ਸਾਰਾ ਪ੍ਰੋਪਰ ਇਹਦਾ ਰਿਕਾਰਡ ਆ ਮੰਨ ਕੇ ਇਹਦਾ ਖੁਦ ਦਾ। ਤੇ ਦੁੱਧ ਬਾਈ ਵਧੀਆ ਬਾਈ ਕੋਲੇ ਬਾਕੀ ਤਾਂ ਚੌਂਤੀ ਪੈਂਤੀ ਕਿਲੋ ਦੁੱਧ ਨੇ ਖਰਾ ਪਾ ਦੇਣਾ, ਛੇ ਦੰਦ ਵੱਛੀ ਆ। ਇਹ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਵੈੜ ਬਾਈ ਆਪਾਂ ਦੇ ਦਾਂਗੇ।
ਠੀਕ ਹੈ। ਸੋ ਇਹ ਦੱਸੋ।
ਬਹੁਤ ਪਿਆਰੀ ਵੈੜ ਆ ਬਾਈ, ਜਿੱਦੇ ਤਿਆਰੀ ਤੇ ਹੋਈ ਨਾ। ਅੱਗੇ ਬਾਈ ਇਹ ਵੈੜ ਆ ਗਈ ਬਾਈ, ਮੰਨ ਕੇ ਵੀ ਤਾਜੀ ਸੂਈ ਆ ਬਾਈ ਕੱਲ, ਤੇ ਛੱਬੀ ਸਤਾਈ ਕਿਲੋ ਦੁੱਧ ਇਹਨੇ ਜਮਾ ਖਰਾ ਦੇ ਦੇਣਾ।
ਹੂੰ।
ਤੇ ਰੇਟ ਬਾਈ ਇਹਦਾ ਆਪਾਂ ਜਿਹੜਾ ਵਾਜਬ ਰੱਖਿਆ ਸਤਾਨਵੇਂ ਹਜ਼ਾਰ ਰੁਪਇਆ ਬਾਈ।
ਠੀਕ ਹੈ।
ਇੱਧਰ ਨੂੰ ਹੱਕੀ ਮਾੜੀ ਯਾਰ, ਇਹਨੂੰ ਪਿੱਛੇ ਕਰਾ ਕੰਮ। ਸਤਾਨਵੇਂ ਹਜ਼ਾਰ ਰੁਪਇਆ ਬਾਈ ਇਹਦਾ ਰੇਟ ਰੱਖਿਆ ਹੈਗਾ। ਤੇ ਬਹੁਤ ਸੋਹਣੀ ਵੈੜ ਆ, ਕਿਸੇ ਭਰਾ ਨੇ ਘਰੇ ਚੋਣ ਨੂੰ ਲਿਜਾਣੀ ਆ, ਬੜੀ ਵਧੀਆ ਵੈੜ ਆ।
ਹੂੰ।
ਤੇ ਅੱਗੇ ਬਾਈ ਇਹ ਵੈੜ ਤਾਜੀ ਸੂਈ ਆ, ਹਲੇ ਜੇਰ ਪੈਣੀ ਬਾਕੀ ਆ।
ਹੂੰ।
ਇਹ ਬੱਚੀ ਦੇ ਦਾਂਗੇ ਬਾਈ ਜੀ ਇੱਕ ਲੱਖ ਤੇ ਤੀਹ ਹਜ਼ਾਰ। ਖੋਲੀ ਯਾਰ ਉਧਰ।
ਦੋ ਨੰਬਰ ਤੇ ਖੋਲੀ।
ਇੱਕ ਲੱਖ ਤੀਹ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ।
ਵੱਛਾ ਦਿੱਤਾ ਨਹੀਂ ਜਾਂ ਦੋਸਤੋ ਇਹਦੀ ਜੇਰ ਹੈ ਜੇ ਪੈਣ ਵਾਲੀ ਆ, ਸੂ ਕੇ ਹੀ ਹਟੀ ਹੈ।
ਇਹਨੇ ਬੱਚਾ ਬਾਈ। ਪੈਂਡਿੰਗ ਆ ਬਾਈ, ਹਲੇ ਤਾਂ ਸੂ ਕੇ ਹੀ ਹੁਣ ਹਟੀ ਆ।
ਹੂੰ। ਤਿਆਰੀ ਦੇਖੋ ਕਰਮਾਂ ਵਾਲੀ।
ਬੜੀ ਸੋਹਣੀ ਬਾਈ ਵੈੜ ਤਿਆਰ ਹੋਈ ਆ। ਦੁੱਧ ਵੀ ਕਿਸੇ ਵਧੀਆ ਭਰਾ ਦੇ ਬਾਕੀ ਬਾਈ ਤੀਹ ਤੋਂ ਪਲੱਸ ਦੁੱਧ ਇਹਨੇ ਖਰਾ ਪਾ ਦੇਣਾ। ਬਰੀਡ ਬੜੀ ਵਧੀਆ ਬਾਈ, ਥਣ ਬੜਾ ਵਧੀਆ, ਠੰਡੀ ਇੰਨੀ ਕਾ ਬਾਈ ਬੱਚਾ ਛੱਡਣ ਦੀ ਜ਼ਰੂਰਤ ਨਹੀਂ, ਇਦਾਂ ਹੀ ਬਹਿ ਜਾਓ ਚਾਹੇ ਥੱਲੇ।
ਸੋ ਦੋਸਤੋ ਦੇਖੋ ਤੁਸੀਂ, ਹਜੇ ਇਹ ਸੂ ਕੇ ਹੀ ਹਟੀ ਆ ਤੇ ਬੱਚੇ ਦੀ ਖਿੱਚ, ਤਾਜ਼ਾ ਸੂਆ ਪਸ਼ੂ ਕਰ।
ਬਾਕੀ ਬਾਈ ਬੱਚੀਆਂ ਨੇ ਨਾ ਬਾਈ, ਨਵਾਂ ਹਾਣਾ ਆਪਦਾ ਕਰੰਟ ਤਾਂ ਦਿਖਾਉਂਦੀਆਂ ਹੀ ਨੇ।
ਤਿੰਨ ਨੰਬਰ ਤੇ।
ਇਹ ਬਾਈ ਤਾਜੀ ਸੂਈ ਆ ਪਰਸੋਂ, ਸਾਰੀ ਬੋਲੇ ਚੋਂ ਖਾਲੀ ਆ। ਵੀ ਇਹ ਨਹੀਂ ਹੈਗਾ ਵੀ ਆਪਾਂ ਵੀਡੀਓ ਖੋਲ ਪੁੱਤ ਯਾਰ, ਵੀਡੀਓ ਬਣਾਉਣ ਦੇ ਇੱਕ ਚੱਕਰ 'ਚ ਵੀ ਆਪਾਂ ਕਈ ਵਾਰ ਗਾਵਾਂ ਵੀ ਬਾਜ਼ਾਰ ਲਾ ਕੇ ਵੀਡੀਓ ਬਣਾਵਾਂਗੇ।
ਹੂੰ
ਤੇ ਦੁੱਧ ਬਾਈ ਪੱਚੀ ਤੋਂ ਪਲੱਸ ਇਹਨੇ ਪਾ ਦੇਣਾ। ਇਹਦਾ ਰੇਟ ਬਾਈ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਵੈੜ ਆਪਾਂ ਇਹ ਦੇਣੀ ਆ। ਮੁੱਲ ਕਿੰਨਾ ਮਰਜ਼ੀ ਕਰਾ ਲੇ ਕੋਈ ਭਰਾ, ਦੁੱਧ ਐ ਮੰਨ ਲਓ ਵੀ ਪੱਚੀ ਤੋਂ ਪਲੱਸ ਜਮਾ ਖਰਾ ਦੁੱਧ ਦੇ ਦੂ।
ਕਮਾਲ ਆ ਬਾਈ। ਸੋ ਦੇਖੋ ਢਾਂਚਾ ਇਹਦਾ ਵੀ।
ਵੀਡੀਓ ਬਾਈ ਇੱਕ ਇਨਫੋਰਮੇਸ਼ਨ ਹੁੰਦੀ ਆ, ਕੋਈ ਕਿਸੇ ਵੀ ਭਰਾ ਨੇ ਜਦੋਂ ਲੈਣੀ ਆ, ਜਦੋਂ ਚੱਲ ਕੇ ਆ ਗਿਆ ਖਾਲੀ ਤਾਂ ਮੁੜਦਾ ਨਹੀਂ ਇੰਨੇ ਜਾਨਵਰਾਂ ਚੋਂ।
ਹੂੰ
ਅੱਗੇ ਜਿਹੜੀ ਇਹ ਵੈੜ ਆ ਬਾਈ, ਦੁੱਧ ਪੈਂਤੀ ਤੋਂ ਬਾਹਰ-ਬਾਹਰ ਦੁੱਧ ਇਹਨੇ ਦੇ ਦੇਣਾ। ਇਹਦਾ ਰੇਟ ਬਾਈ ਜੀ ਸਵਾ ਲੱਖ ਰੁਪਏ ਰੱਖਿਆ, ਬੱਚੀ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ।
ਅੱਗੇ ਬੈੜ ਬਾਈ ਸਾਰੀ ਬੋਲੇ ਚੋਂ ਖਾਲੀ ਕੀਤੀ ਆ ਤੇ ਐ ਮੰਨ ਲਓ ਵੀ ਤੀਹ ਕਿਲੋ ਦੁੱਧ ਜਮਾ ਐਨ ਖਰਾ ਦੇ ਦੂਗੀ।
ਹੂੰ
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੈੜ ਬਾਈ ਆਪਾਂ ਇਹ ਦੇ ਦਾਂਗੇ। ਇਹ ਬੌਲੇ ਚੋਂ ਪ੍ਰੋਪਰ ਖਾਲੀ ਆ।
ਠੀਕ ਹੈ।
ਅੱਗੇ ਜਿਹੜੀ ਡੱਬੀ ਬੱਚੀ ਆ ਗਈ ਬਾਈ, ਇਹਦੇ ਮਗਰ ਵੀ ਬੱਚੀ ਆ।
ਹੂੰ
ਤੇ ਦੁੱਧ ਜੇ ਵਧੀਆ ਬਾਈ ਕੋਲੇ, ਬਾਕੀ ਕਿਸੇ ਕੋਲੇ ਤੀਹ ਪਲੱਸ ਦੁੱਧ ਦੇ ਦੇਣਾ ਬਾਈ, ਪੱਚੀ ਵਾਲਾ ਕੋਈ ਰੌਲਾ ਨਹੀਂ। ਇਹਦਾ ਰੇਟ ਬਾਈ ਖੋਲ ਦੇ ਪੁੱਤ, ਇਹਦਾ ਰੇਟ ਰੱਖਿਆ ਬਾਈ ਜੀ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ।
ਵੱਛੀ ਇਹਦੇ ਮੂਹਰੇ ਖੜੀ ਹੈ।
ਹਾਂ, ਬੱਚੀ ਦੇ ਮੂਹਰੇ ਆ ਬਾਈ, ਤੀਜਾ ਦਿਨ ਸੂਈ ਨੂੰ ਆ, ਬੌਲੇ ਚੋਂ ਪ੍ਰੋਪਰ ਖਾਲੀ ਆ, ਫੁੱਲ ਹਾਈਟ ਦੀ ਆ ਤੇ ਰੇਟ ਜਮਾ ਬਾਈ ਵਾਜਬ ਰੱਖਿਆ ਜਿਹੜਾ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਬਹੁਤ ਸੋਹਣੀ ਵੱਛੀ ਹੈ ਦੋਸਤੋ ਨਾਲ ਇਹਦੇ।
ਹਲੇ ਜਦੋਂ ਭਲਾਂ ਭਲਾਂ ਚੋਂ ਨਿਕਲ ਗਈ ਨਾ ਬਾਈ, ਹੋਰ ਹੀ ਕੁਝ ਬਣ ਜਾਣਾ ਇਹਨੇ।
ਕਮਾਲ ਹੈ ਬਈ।
ਬਾਕੀ ਬਾਈ ਜਿੰਨੀਆਂ ਵੀ ਵੈੜਾਂ ਨੇ ਸਾਰੀਆਂ ਤਾਜ਼ੀਆਂ ਨੇ, ਕੋਈ ਅੱਜ ਸੂਈ ਆ, ਕੋਈ ਕੱਲ ਸੂਈ ਆ, ਵੀ ਇਹ ਨਹੀਂ ਹੈਗਾ ਕੋਈ ਵੈੜ ਹਫਤੇ ਜਾਂ ਦਸ ਦਿਨਾਂ ਦੀ ਵੀ ਸੂਈ ਹੋ।
ਹੂੰ
ਤੇ ਜਿਹੜੀ ਚਿੱਟੀ ਬੱਚੀ ਆ ਬਾਈ, ਇਹ ਵੀ ਜਮਾ ਤਾਜ਼ੀ ਸੂਈ ਆ, ਪਰਸੋਂ ਦੀ ਸੂਈ ਹੋਈ ਹੈਗੀ।
ਠੀਕ ਹੈ।
ਖੋਲ ਖੋਲੀ ਆਈ ਯਾਰ। ਇਹ ਬੱਚੀ ਦੇ ਦਾਂਗੇ ਬਾਈ ਆਪਾਂ ਲੈਣ ਦੇਣ ਇੱਕ ਲੱਖ ਤੇ ਸਤਾਈ ਹਜ਼ਾਰ ਦੀ। ਪਿੱਛੇ ਇਹਨੇ ਵੀ ਬੱਚਾ ਹੀ ਦਿੱਤਾ ਬਾਈ।
ਵੱਛਾ।
ਹਾਂ ਬਾਈ ਬੱਚਾ, ਉਹਦੇ ਨਾੜੂਆ ਬਾਈ ਜਮਾ ਨਾਲ ਆ ਦੇਖ, ਪਰਸੋਂ ਦੀ ਸੂਈ ਹੋਈ ਆ।
ਹੂੰ ਠੀਕ ਹੈ।
ਚਵਾਈ ਦੀ ਇਹ ਵੀ ਬਹੁਤ ਠੰਡੀ ਸੀਲ ਆ, ਭਲਾਂ ਭਲਾਂ ਤਾਂ ਥੋੜ੍ਹੀਆਂ ਜਿਹੀਆਂ ਹੈਗੀਆਂ ਨੇ। ਬੜੀ ਵਧੀਆ ਬੈੜ ਆ ਬਾਈ, ਮੁੱਲ ਮੰਗਣ ਨੂੰ ਚਾਹੇ ਇਦਾਂ ਦੀ ਬੱਚੀ ਦਾ ਡੇਢ ਮੰਗ ਲਓ, ਸੋਹਣਾਪਣ ਵੀ ਕਿੰਨਾ। ਬਾਕੀ ਇਹਦਾ ਵੀ ਰਿਕਾਰਡ ਬਾਈ ਦੱਸਿਆ, ਬਰੂਡ ਦੇ ਸੀਮਨ ਦੀ ਦੱਸਿਆ ਹੀ ਬਾਈਆਂ ਨੇ ਆਪ ਆਏ।
ਹੂੰ
ਬੱਚਾ ਇਹਦੇ ਪਿੱਛੇ ਡੈਨਮਾਰਕ ਦਾ।
ਕੁਛ ਅੰਦਰ ਵੀ ਗਾਵਾਂ ਖੜੀਆਂ ਦੋਸਤੋ ਜਿਹੜੀਆਂ ਦਿਖਾਉਣੀਆਂ ਤੁਹਾਨੂੰ। ਹਾਂਜੀ ਬਾਈ।
ਇਹਨੇ ਬਾਈ ਪੱਚੀ ਛੱਬੀ ਕਿਲੋ ਤੋਂ ਦੱਸਿਆ ਬਾਈ ਨੇ ਆਪਾਂ ਨੂੰ।
ਹੂੰ
ਤੇ ਰੇਟ ਬਾਈ ਇਹਦਾ ਜਮਾ ਵਾਜਬ ਰੱਖਿਆ ਆਪਾਂ ਨੇ ਨੱਬੇ ਹਜ਼ਾਰ ਰੁਪਇਆ ਬਾਈ।
ਠੀਕ ਹੈ।
ਦੋ ਹਜ਼ਾਰ ਰੁਪਇਆ ਛੱਡ ਦਾਂਗੇ ਹੋਰ ਵੀ ਇਹ ਚੋਂ। ਤੇ ਬਹੁਤ ਵਧੀਆ ਬੈੜ ਆ, ਕਿਸੇ ਭਰਾ ਨੇ ਚੋਣ ਖਾਤਰ ਲੈਣੀ ਹੈ, ਬੜੀ ਵਧੀਆ।
ਠੀਕ ਹੈ। ਹੂੰ
ਤੇ ਅੱਗੇ ਜਿਹੜੀ ਇਹ ਬੈੜ ਆ ਬਾਈ, ਇਹਦਾ ਵੀ ਪ੍ਰੋਪਰ ਰਿਕਾਰਡ ਸਾਰਾ। ਇਹ ਬੈੜ ਦੇ ਦਾਂਗੇ ਬਾਈ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ, ਕੱਚੀ ਹੈ ਵੀਹ ਦਿਨਾਂ ਦੀ।
ਠੀਕ ਹੈ।
ਅੱਗੇ ਦੋਂਦੀ ਬੱਚੀ ਆ ਗਈ, ਖੋਲੀ ਪੁੱਤ, ਦੋ ਦੰਦ ਬੱਚੀ ਆ ਬਾਈ, ਤਿਆਰੀ ਦੇ ਉੱਤੇ ਆ, ਕਰਮ ਵਾਲੀ ਬੜੀ ਸੋਹਣੀ ਆ, ਬਰੀਡ ਨਸਲ ਵਾਲਾ ਇਹਦਾ ਵੀ ਕੋਈ ਟਿਕਾਣਾ ਨਹੀਂ।
ਹੂੰ
ਤੇ ਇਹ ਬੱਚੀ ਬਾਈ ਦੇ ਦਾਂਗੇ ਆਪਾਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ।
ਨੇੜੋ ਨੇੜੋ ਨੇੜੋ। ਥੋੜ੍ਹੀਆਂ ਬਾਈ ਬੈਠੀਆਂ ਉੱਠੀਆਂ ਕਰਕੇ ਨਾ, ਥੋੜ੍ਹੀਆਂ ਭਲਾਈਆਂ ਕਰਕੇ ਬੜੇ ਸੋਹਣੇ, ਜਿੱਦਾਂ ਅੱਜ ਕੱਲ ਹਰੇਕ ਭਰਾ ਡਿਮਾਂਡ ਰੱਖਦਾ ਅੱਡਰ ਦੀ, ਉਦਾਂ ਦੇ ਅੱਡਰ ਕੁਆਲਿਟੀ ਦੀ ਵੱਛੀ ਹੈ।
ਹੂੰ ਲੈ ਆ ਬਈ ਵਾਪਸ।
ਚੱਲ ਪੁੱਤ ਚੱਲ ਚੱਲ ਚੱਲ।
ਇਹ ਤੋਂ ਅੱਗੇ ਕੁਛ ਕੱਚੀਆਂ।
ਜਿਹੜੀ ਇਹ ਵੈੜ ਆ ਬਾਈ, ਇਹ ਵੀ ਵੀਹ ਕੁ ਦਿਨਾਂ ਦੀ ਕੱਚੀ ਆ। ਇਹ ਵੱਛੀ ਦੇ ਦਾਂਗੇ ਬਾਈ ਸਵਾ ਲੱਖ ਰੁਪਏ ਦੀ, ਕਿਸੇ ਵੀ ਭਰਾ ਨੇ ਲੈਣੀ ਹੋਈ।
ਹੂੰ
ਅੱਗੇ ਬਾਈ ਗਰਲੈਂਡੋ ਆ ਗਈ, ਰਿਕਾਰਡ ਇਹਦਾ ਸਾਰਾ ਪ੍ਰੋਪਰ ਇਹਦੇ ਕੰਨ ਚ ਆ, ਟਰਾ ਏ ਬੀ ਐਸ ਦਾ ਕੋਈ ਟਰਾਏ ਦਾ ਸੀਮਨ ਆ ਜਿਹਦੀ ਇਹ ਆਪ ਆ ਗਈ।
ਹੂੰ ਹੂੰ
ਮੰਨ ਕੇ ਐਚ ਐਫ ਪਤਾ ਨਹੀਂ ਕੀ ਲਿਖਿਆ ਇਹਨਾਂ ਦਾ, ਜਿਹੜਾ ਇਹਦਾ ਸਾਰਾ ਰਿਕਾਰਡ ਹੈਗਾ H H F plus Gir X, ਪਤਾ ਨਹੀਂ ਗਿਰ ਪਤਾ ਨਹੀਂ ਕਿਵੇਂ ਇਦਾਂ ਗਈ।
ਹੂੰ ਅੱਛਾ।
ਦੁੱਧ ਨੇ ਬਾਈ ਤੀਹ ਕਿਲੋ ਦੁੱਧ ਇਹਦਾ ਦਿੱਤਾ ਹੋਇਆਗਾ।
ਹੂੰ
ਇਹ ਸਵਾ ਲੱਖ ਰੁਪਏ ਦੀ ਬੈਠ ਦੇ ਦਾਂਗੇ ਕਿਸੇ ਭਰਾ ਨੂੰ, ਡਿਮਾਂਡ ਅਗਲਾ ਕਹਿੰਦਾ ਵੀ ਲੈਣੀ ਆਪਾਂ ਗਰਲੈਂਡੋ।
ਠੀਕ ਹੈ।
ਅੱਗੇ ਬਾਈ ਪਹਿਲਣ ਵੱਛੀ ਆ ਗਈ, ਇਹ ਵੱਛੀ ਦੇ ਦਾਂਗੇ ਬਾਈ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ ਦੀ, ਦਸ ਦਿਨਾਂ ਦੀ ਕੱਚੀ ਆ, ਲਈ ਇਹ ਵੀ ਫਾਰਮ ਚੋਂ ਬਹੁਤ ਵਧੀਆ ਚੋਂ ਆ।
ਹੂੰ ਠੀਕ ਹੈ।
ਤੋਰੀ ਪੁੱਤ ਬੈੜ। ਅੱਗੇ ਬੈੜ ਆ ਗਈ ਬਾਈ, ਪਹਿਲਣ ਦਾ ਦੁੱਧ ਦੱਸਿਆ ਬਾਈਆਂ ਨੇ ਆਪਾਂ ਨੂੰ ਚਾਲੀ ਕਿਲੋ, ਵੀ ਅਸੀਂ ਅਠੱਤੀ ਤੋਂ ਚਾਲੀ ਕਿਲੋ ਚੋਇਆਗਾ, ਪਰ ਦੁੱਧ ਬਈ ਆਪਦੀ ਸਮਝ ਨਾਲ ਤੁਸੀਂ ਲਿਖ ਲਓ ਵੀ ਆਪਾਂ ਕਿੰਨਾ ਚੋਲਾਂਗੇ ਇਹਦਾ।
ਹੂੰ ਹੂੰ
ਰੇਟ ਇਹਦਾ ਬਾਈ ਰੱਖਿਆ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਈਆ। ਬਹੁਤ ਵੱਡੀ ਵੱਛੀ ਹੈਗੀ ਭਾਰੀ,
ਲੈ ਬਈ।
ਬਹੁਤ ਸ਼ਾਨਦਾਰ ਵੱਛੀ ਆ ਬਾਈ। ਬਰੀਡ ਵਾਲੇ ਮਾਮਲੇ 'ਚ ਵੀ ਅੱਡਰ ਦੀ ਕੁਆਲਿਟੀ ਤੋਂ ਲਾ ਕੇ ਅੱਗੋਂ ਪਿੱਛੇ ਤੱਕ ਚੌੜੀ ਚਾੜੀ ਉੱਤੋਂ ਹੋਰ ਬਹੁਤ ਵਧੀਆ ਵੈੜ ਹੈਗੀ।
ਜਿਹੜੀ ਲਾਸਟ ਤੇ ਖੜੀ ਪਈ।
ਪਹਿਲਣ ਵੱਛੀ ਆ ਬਾਈ ਚੌਗੀ, ਇਹ ਵੱਛੀ ਬਾਈ ਦੇ ਦਾਂਗੇ ਆਪਾਂ ਲੈਣ ਦੇਣ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ।
ਹੂੰ
ਵੀ ਇਹ ਨਹੀਂ ਹੈਗਾ ਆਪਾਂ ਮੁੱਲ ਵੀ ਕਹਿੰਦੀ ਇੱਕ ਸੱਤਰ ਅੱਸੀ, ਫੁੱਲ ਵੱਡੇ ਢਾਂਚੇ ਦੀ ਆ ਬਾਈ।
ਹੂੰ ਠੀਕ।
ਬਾਕੀ ਜਿੰਨੀਆਂ ਵੀ ਬੈੜਾਂ ਨੇ ਬਾਈ ਹਰੇਕ ਭਰਾ ਦੇ ਵਾਈਟ ਵਾਲੀਆਂ ਨੇ, ਤੇ ਜਿੱਦਾਂ ਦੀ ਹਰੇਕ ਵੀਰ ਦੀ ਡਿਮਾਂਡ ਆ, ਕੰਪੈਕਟ ਅੱਡਰ ਦੀਆਂ ਨੇ, ਸੂਈ ਲੈ ਜੇ, ਗੱਭਣ ਲੈ ਜੇ, ਹਰ ਤਰ੍ਹਾਂ ਦੀ ਵੈੜ ਖੜੀ ਆ।
ਹੂੰ ਸਹੀ ਹੈ।
ਬਾਕੀ ਜਿੰਨੀਆਂ ਕੁ ਬਾਈ ਵਿਕਦੇ ਉਨੀਆਂ ਕੁ ਹੋਰ ਐਡ ਹੋ ਜਾਂਦੀਆਂ ਨੇ।
ਸਹੀ ਹੈ। ਸੋ ਦੋਸਤੋ, ਇਹ ਕੁਛ ਗਾਵਾਂ ਤੁਹਾਨੂੰ ਦਿਖਾਤੀਆਂ, ਇਹਨਾਂ ਚੋਂ ਜਿਹੜਾ ਨਗ ਤੁਹਾਨੂੰ ਜਚਿਆ ਉਹਦੀ ਤਸੱਲੀ ਆ ਕੇ ਕਰ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਲਗਾਤਾਰ ਹੀ ਚੱਲ ਰਿਹਾ। ਧੰਨਵਾਦ।